ਦੇ ਅੱਜ ਮਤਲਬ ਜਿਹੜੇ ਆ ਅਹ ਆਪਦੇ ਹੱਕਾਂ ਮੁੱਦਿਆਂ ਲਈ ਲੜਦੇ, ਧਰਨੇ ਮੁਜ਼ਾਹਰੇ ਕਰਦਿਆਂ ਤੋਂ ਦੇਖਿਆ ਜਾ ਰਿਹਾ। ਤੇ ਅੱਜ ਸਾਡੇ ਪੰਜਾਬ ਦੀ ਹਾਲਤ ਕੀ ਹੈ, ਸਾਡੇ ਲੋਕਾਂ ਦੀ ਹਾਲਤ ਕੀ ਹੈ, ਤੇ ਤੁਹਾਡਾ ਸਰਕਾਰ ਦਾ ਧਿਆਨ ਉਹ ਕਿੰਨਾ ਕੁ ਹੈ ਲੋਕਾਂ ਪ੍ਰਤੀ, ਕਿੰਨੀ ਕੁ ਸਰਕਾਰ ਸੁਹਿਰਦ ਹੈਗੀ ਹੈ। ਸੋ ਇਹ ਸਾਡੇ ਸਵਾਲ ਸੀਗੇ। ਇਸ ਨੂੰ ਅਸੀਂ ਇਹ ਗੱਲ ਕਹਾਂਗੇ, ਤੁਸੀਂ ਆਪਣੀ ਸਰਕਾਰ ਤੋਂ, ਆਪਣੇ ਮੁੱਖ ਮੰਤਰੀ ਤੋਂ, ਤੁਸੀਂ ਸਾਡੇ ਇਲਾਕੇ ਦੀ ਨੁਮਾਇੰਦਗੀ ਕਰਦੇ ਜੇ, ਅਸੀਂ ਤੁਹਾਨੂੰ ਇਹ ਬੇਨਤੀ ਕਰਨ ਆਏ ਸੀ ਕਿ ਇਹ ਮੁੱਦੇ ਸਾਡੇ ਜਿਹੜੇ ਆ ਉਹ ਭਗਵੰਤ ਮਾਨ ਜੀ ਕੋਲੇ, ਆਪਣੀ ਵਿਧਾਨ ਸਭਾ ਦੇ ਵਿੱਚ, ਆਪਣੀ ਸਰਕਾਰ ਦੇ ਕੋਲੇ, ਆਪਣੇ ਮੰਤਰੀ ਮੰਡਲ ਦੇ ਵਿੱਚ ਜ਼ਰੂਰ ਪੁੱਛਣੇ, ਜ਼ਰੂਰ ਇਹ ਸਾਡੇ ਸਵਾਲ ਰੱਖਣੇ। ਬਸ ਇਹ ਅਸੀਂ ਤੁਹਾਨੂੰ ਤਕਲੀਫ ਦੇਣ ਆਏ ਸੀ। ਤੁਹਾਡਾ ਧੰਨਵਾਦ। ਮਿਲਦੇ ਗਿਲਦੇ ਰਹਾਂਗੇ ਫਿਰ ਵੀ। ਦੋਸਤੀ ਵੱਖਰੀ ਹੈ, ਰਾਜਨੀਤੀ ਤੁਹਾਡੀ ਵੱਖਰੀ ਹੈ। ਅਸੀਂ ਲੋਕਾਂ ਦੇ ਨਾਲ ਖੜੇ ਆ। ਅਸੀਂ ਅੱਜ ਵੀ ਲੋਕਾਂ ਦੇ ਨਾਲ ਆ, ਕੱਲ੍ਹ ਵੀ ਲੋਕਾਂ ਦੇ ਨਾਲ ਆ ਔਰ ਲੋਕਾਂ ਦੇ ਨਾਲ ਰਹਾਂਗੇ। ਧੰਨਵਾਦ।
ਬਹੁਤ ਹੀ ਸਤਿਕਾਰਯੋਗ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਲਾਲ ਸਿੰਘ ਹੋਣਾਂ ਨੇ ਸਾਰੀਆਂ ਕਿਸਾਨ ਜਥੇਬੰਦੀਆਂ ਵੱਲੋਂ ਜਿਹੜੇ ਜਿਹੜੇ ਮੁੱਦਿਆਂ ਤੇ ਮੇਰੀ ਡਿਊਟੀ ਲਾਈ ਹੈ, ਹਾਲਾਂਕਿ
ਲੋਕ ਲੁੱਟੇ ਗਏ, ਪੱਟੇ ਗਏ। ਉਹ ਤੋਂ ਬਾਅਦ ਤੁਸੀਂ ਇਹ ਵੀ ਡੀਏ ਦਾ ਕਰਦੇ ਡੀਏਪੀ ਦਾ। ਹੁਣ ਜਾ ਕੇ ਵੇਖੋ, ਹਰੇਕ ਦੇ ਪੈਲੀਆਂ ਨੂੰ ਢੇਰ ਲੱਗੇ ਪਏ ਆ। ਕਿਸੇ ਦਾ ਸਾਰੀ ਨਹੀਂ ਰਿਹਾ, ਚੀਜ਼ ਤੌਰ ਤੇ ਉਹ ਵੀ ਮੜੀ ਜਾਂਦੇ। ਲੋਕਾਂ ਨੂੰ ਲੋੜ ਹੈ ਡੀਏਪੀ ਦੀ, ਸਾਡੇ ਪਿੰਡ ਜਮਾ ਨਹੀਂ ਆਈ। ਜਦੋਂ ਲੁੱਟ ਪੱਟ ਹੋ ਗਈ, ਉਦੋਂ ਬਾਅਦ ਦਿੱਤੇ ਤੇ ਫਾਇਦਾ ਹੀ ਨਹੀਂ ਗਾਂਹ ਦੇ, ਸਾਡਾ ਟਾਈਮ ਹੀ ਲੰਘ ਗਿਆ। ਇਹ ਜ਼ਰੂਰ ਸਾਡੀ ਬੇਨਤੀ ਵੀ ਪਹਿਲਾਂ ਕਰੋ ਇਹ ਕੰਮ।
ਮਹਾਰਾਜ, ਇਸ ਤੋਂ ਪਹਿਲਾਂ ਮੈਂ ਚਿੱਠੀ ਇਸ ਤੋਂ ਪਹਿਲਾਂ ਮੈਂ ਚਿੱਠੀ ਲਿਖ ਚੁੱਕਾ, ਜਦੋਂ ਮੇਰੇ ਧਿਆਨ ਚ ਆਈ ਵੀ ਇਹ ਧੱਕੇ ਨਾਲ ਦਿੱਤੀ ਜਾ ਰਹੀ ਹੈ। ਮੈਂ ਤੁਹਾਨੂੰ ਆਪਦਾ ਡੀਓ ਦੇ ਦੂੰਗਾ। ਇੱਥੋਂ ਤੱਕ ਕਿ ਗਵਰਨਰ ਸਾਹਿਬ ਦੇ ਆਫਿਸ ਤੋਂ ਵੀ ਮੈਨੂੰ ਜਿਹੜਾ ਉਹ ਫੋਨ ਆਇਆ, ਉਹਨੇ ਪੁੱਛਿਆ ਵੀ ਕੀ ਹੈ ਜੀ ਮਸਲਾ। ਮੈਂ ਕਿਹਾ ਜੀ ਇਹ ਆ ਆ ਮਸਲਾ ਹੈ, ਸਾਡੇ ਕਿਸਾਨਾਂ ਨਾਲ ਧੱਕਾ ਹੋ ਰਿਹਾ। ਉਹਨਾਂ ਦੀ ਜਿਹੜੀ ਚਿੱਠੀ ਆਈ ਮੈਂ ਤੁਹਾਨੂੰ ਉਹ ਵੀ ਦਿਖਾ ਦੂੰਗਾ, ਜਿਹੜੀ ਮੈਂ ਭੇਜੀ ਉਹ ਤਾਂ ਹੈਗੀ ਹੈ, ਜਿਹੜੀ ਉਹਨਾਂ ਦੀ ਵਾਪਸੀ ਚਿੱਠੀ ਆਈ ਉਹ ਵੀ ਦਿਖਾ ਦੂੰਗਾ। ਔਰ ਉਹਨਾਂ ਨੇ ਸੈਂਟਰ ਲਈ ਨੂੰ ਲਿਖਿਆ ਕਿ ਇਹਦੇ ਇਸ ਮਸਲੇ ਬਾਰੇ ਧਿਆਨ ਦਿੱਤਾ ਜਾਵੇ। ਔਰ ਆਪਣੇ ਐਮਪੀ ਸਾਹਿਬਾਨ ਆ ਜਿੰਨੇ ਸਾਰੇ, ਮੈਂ ਸਾਰੇ ਐਮਪੀ ਸਾਹਿਬਾਨਾਂ ਨੂੰ ਵੀ ਇਹਦੇ ਲਈ ਆਪਦੇ ਵੱਲੋਂ ਡੀਓ ਲਿਖਿਆ ਤਾਂ ਕਿ ਉਹਨਾਂ ਦੇ ਧਿਆਨ 'ਚ ਵੀ ਆ ਜਾਏ, ਤਾਂ ਕਿ ਉਹ ਵੀ ਉੱਥੇ ਆਪਣਾ ਜਿਹੜਾ ਪਾਰਲੀਮੈਂਟ ਵਿੱਚ ਮੁੱਦਾ ਰੱਖ ਸਕਣ। ਸਰਦਾਰ ਸਰਬਜੀਤ ਸਿੰਘ ਉਹਨਾਂ ਨਾਲ ਉਚੇਚੇ ਤੌਰ ਤੇ ਗੱਲ ਹੋਈ, ਬਾਕੀਆਂ ਨੂੰ ਸਾਰਿਆਂ ਨੂੰ ਮੇਲ ਕੀਤੀ ਹੈ। ਸਾਡੇ ਜਿੰਨੇ ਰਾਜ ਸਭਾ ਮੈਂਬਰ ਆ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਸਾਰੇ, ਉਹਨਾਂ ਸਾਰਿਆਂ ਨੂੰ ਉਹਨਾਂ ਨੂੰ ਵੀ ਲਿਖਿਆ ਤਾਂ ਕਿ ਇਹਦੇ ਤੇ ਅਸੀਂ ਸੁਹਿਰਦ ਹੋ ਕੇ ਜਿਹੜਾ ਕਿਸਾਨਾਂ ਦੀ ਲੁੱਟ, ਲੋਕਾਂ ਦੀ ਲੁੱਟ ਤੋਂ ਬਚਾ ਸਕੀਏ।
ਅਗਲੇ
ਪੜ੍ਹ ਕੇ ਸੁਣਾ ਦਿਆਂ ਜੀ?
ਹਾਂਜੀ।
ਪੜ੍ਹ ਕੇ ਸੁਣਾ ਦਿਆਂ?
ਹਾਂਜੀ।
ਇੱਕ ਮਿੰਟ ਜੀ, ਦੋ ਮਿੰਟ ਬਹਿ ਜਾਓ, ਪੜ੍ਹ ਕੇ ਸੁਣਾ ਦਿਆਂ।
ਅੱਛਾ ਅੱਛਾ।
ਬਹਿ ਜਾਓ। ਇੱਥੇ ਆ ਜਾਓ ਬਈ, ਨੇੜੇ ਨੇੜੇ ਆ ਜਾਓ। ਪ੍ਰਧਾਨ ਜੀ, ਤੁਸੀਂ ਇੱਥੇ ਆ ਜਾਓ।